ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, 27 ਤਰੀਕ 7ਵਾਂ ਮਹੀਨਾ 2025 ਨੂੰ ਵੀਡੀਓ ਬਣਾ ਰਿਹਾ। ਤਿੰਨ ਨਗ ਬਾਈ ਨੇ ਸੇਲ ਕਰ ਰਹੇ, ਜਿਨ੍ਹਾਂ ਦੇ ਵਿੱਚੋਂ ਇੱਕ ਨੰਬਰ ਤੇ ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਵੱਛੀ, 2 ਨੰਬਰ ਤੇ ਵੀ ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਵੱਛੀ ਹੈ ਤੇ 3 ਨੰਬਰ ਤੇ ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਚੰਗੀ ਨਸਲ ਦੀ, ਆਪਾਂ ਫੇਸ ਕੁਆਲਿਟੀ ਕਹਿੰਦੇ, ਇਹ ਜਿਹੜੀ ਬਾਈ ਨੇ ਐੱਚ ਐੱਫ ਨਸਲ ਦੀ ਗਾਂ ਗੱਭਣ ਵੈੜ ਹੈ, ਇਹ ਸੇਲ ਕਰ ਰਹੇ ਆ। ਟੋਟਲ ਤਿੰਨ ਪਸ਼ੂ ਜਿਹੜੇ ਬਾਈ ਨੇ ਸੇਲ ਕਰ, ਤਰੀਕ ਤੁਹਾਨੂੰ ਬੋਲਤੇ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕਿਸੇ ਵੀ ਭਰਾ ਨੇ ਕੋਈ ਆਪਾਂ ਨੂੰ ਉੱਥੇ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501 ਆਪਣਾ ਸੰਪਰਕ ਨੰਬਰ ਵੀਡੀਓ ਬਣਾਉਣ ਵਾਸਤੇ। ਬਾਕੀ ਜਿਹੜਾ ਮਾਲਕ ਦਾ ਨੰਬਰ ਸਕਰੀਨ ਤੇ ਲਾ ਦਾਂ ਤੁਹਾਨੂੰ, ਠੀਕ ਆ। ਬਾਕੀ ਬਾਈ ਸਾਰਾ ਐਡਰੈਸ ਬੋਲ ਵੀ ਦੇਣਗੇ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਜਿਹੜਾ ਮਾਲਕ ਨੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨਾ, ਠੀਕ ਆ। ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਬੋਲ ਦਈਏ ਆਪਣਾ।
ਨਾਂ ਬਾਈ ਸੀਰਾ ਸਿੰਘ ਢਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ ਜੀ।
ਤਹਿਸੀਲ ਤਪਾ, ਨੇੜੇ ਭਦੌੜ ਆ। ਮੋਬਾਈਲ ਨੰਬਰ ਵੀਰੇ 9872076012, 9872076012 ਵੀਰੇ ਮੋਬਾਈਲ ਨੰਬਰ ਆ।
ਠੀਕ ਆ। ਤਿੰਨ ਪਸ਼ੂ ਹੈ।
ਹਾਂਜੀ।
ਪਹਿਲੇ ਨੰਬਰ ਤੇ ਵੱਛੀ ਆ ਗਈ ਜਿਵੇਂ, ਕਿੰਨੀ ਉਮਰ ਦੀ ਹੈ?
ਇਹ ਹੈਗੀ ਆ ਬਾਈ, ਮੰਨ ਕੇ ਚੱਲ 6 ਮਹੀਨਿਆਂ ਦਾ ਬੱਚਾ।
6 7 6 6 ਦਾ ਲੱਗਦਾ ਆਪਣਾ ਲੈਤਾ ਵਾ?
ਹਾਂ ਬਸ। ਲੈਤਾ ਵਾ ਆਪਣਾ ਬਾਈ।
ਥਣ ਚਾਰ ਹੀ ਆ।
ਚਾਰੇ ਥਣ ਆ ਬਾਈ।
ਸੋਹਣਾ ਬੜਾ ਹੈ ਨਾ ਪ੍ਰਿੰਟ ਪ੍ਰਿੰਟ ਯਾਰ ਨਾ।
ਹਾਂ ਬਾਈ।
ਫੇਸ ਕੁਆਲਿਟੀ ਮਤਲਬ ਚੈੱਕ ਕਰ ਲਓ। ਤੇ ਕੋਈ ਪਤਾ ਸੀਮਨ ਸੁਮਨ ਦਾ ਬੱਚੀ ਮਾਂ ਮੂੰ ਦਾ ਕੁਛ ਕੋਈ ਬਸ?
ਗੂਗਲ ਤੇ ਸਰਚ ਜਾ ਮਾਰਿਆ, ABS ਦਾ ਨਹੀਂ ਹੁੰਦਾ ਜਿਹੜਾ ਸੀਮਨ, ਉਹਦਾ ਬੱਚਾ ਬਾਈ, ਉਹਦਾ ਅਗਲਾ ਆਪਦੀ ਚੈੱਕ ਕਰ ਲੈ ਚਾਹੇ।
ਹਾਂ, ਠੀਕ ਆ। ਤੇ ਇੱਥੋਂ ਫੇਸ ਕੁਆਲਿਟੀ ਦੇ ਸਾਰੇ ਚੀਜ਼ ਤੁਹਾਨੂੰ ਬੰਦ ਚੈੱਕ ਕਰਾ ਦੇਣਾ। ਲੈ ਤੋਰ ਕੇ ਦਿਖਾਈਏ ਫਿਰ ਆਪਾਂ ਨੂੰ।
ਤੋਰ ਦਿੰਨੇ ਆ ਬਾਈ।
ਪੁੱਤ ਪੈਸੇ ਦਾ ਥੋੜਾ ਲੈ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਲਗਭਗ 6 ਮਹੀਨੇ ਦਾ ਬਹੁਤ ਹੀ ਪਿਆਰਾ ਬੱਚਾ ਹੈਗਾ। ਤੇ ਇੱਥੋਂ ਦੇਖੋ ਜੀ, ਬੱਚੀ ਚੰਗੀ ਹੈ ਕੁਆਲਿਟੀ ਕੁਲਟੀ ਦੀ, ਰੰਗ ਬੰਨ ਵੀ ਠੀਕ ਹੈ, ਕੱਦ ਕਾਠ ਉਮਰ ਸਾਰ ਨਜਾਇਜ਼ ਹੈਗਾ। ਬੱਚਾ ਕਹਿੰਦਾ ਮੈਂ ਤੋਰਨੀ, ਫੜਾ ਦੇ ਇਹਨੂੰ। ਆਹ ਦੇਖ ਲਓ, ਜਿੰਨਾ ਜਵਾਕਾਂ ਨੂੰ ਚਾਅ ਹੁੰਦਾ ਪਸ਼ੂਆਂ ਦਾ। ਲੱਗਿਆ ਪੂਰਾ, ਕਹਿੰਦਾ ਮੈਂ ਤੋਰਨੀ ਆ, ਕਹਿੰਦਾ ਖਿੱਚ ਕੇ ਨਾ ਲਾਈ ਤੈਨੂੰ।
ਲੈ ਚੱਲ ਪੁੱਤ, ਲੈ ਚੱਲ ਉਧਰੋਂ।
ਦਲੇਰੀ ਦੇਖੋ ਛੋਟੀ ਜਿਹੀ ਉਮਰ ਦਾ ਬੱਚੇ ਦੀ। ਆਪਾਂ ਜਵਾਕਾਂ ਨੂੰ ਕਹਿੰਦੇ ਪਿੱਛੇ ਗਾ ਵੀ ਮਤਲਬ ਪਿੱਛੇ ਹਟ ਜਾਓ, ਪਸ਼ੂ ਡਰ ਲੱਗਦਾ ਜਾਂ ਡਰਾ ਦਿੰਦੇ ਜਵਾਕਾਂ ਨੂੰ ਨਾ, ਜਵਾਕ ਉਹ ਨਹੀਂ ਡਰ ਜਾਂਦੇ ਹੈਗੇ। ਦੇਖ ਤੂੰ ਜਮਾ ਹੋਣੀ ਹੈ।
ਲੈ ਚੱਲ, ਲੈ ਚੱਲ, ਲਿਆ ਫਿਰ ਫੜਾ ਦੇ।
ਚੱਲ ਹੁਣ ਚੱਲ, ਹੁਣ ਮਾਰੂ ਕਹਿੰਦਾ।
ਆ ਜਾ ਫਿਰ, ਆ ਜਾ ਪੁੱਤ।
ਬੱਚੀ ਨੇ ਡਰਾਤਾ। ਹਟਦਾ ਵਿੱਚ ਪਿੱਛੋਂ ਫੇਰ ਦਿਖਾ ਦੇ ਥਾਂ ਤਾਂ ਹਟਦਾ ਨਹੀਂ ਪੰਗੇ ਲੈਣ, ਦੇਖ ਨਾ ਲੈ ਤੂੰ ਪੰਗੇ ਦੇ ਨਾਲ।
ਥਣ ਤੱਕ ਰੱਖੇ ਚਾਰੇ ਆ ਸੋਹਣੇ
ਤੇ 2 ਨੰਬਰ ਤੇ ਵੱਛੀ ਆ ਗਈ ਵੀਰੇ, ਇਹ ਕਿੰਨੀ ਉਮਰ ਦੀ ਆ?
ਵੀਰੇ। ਹੋਊਗਾ ਬੱਚਾ ਮੰਨ ਕੇ ਚੱਲ 9 9.5 ਮਹੀਨੇ ਦਾ।
ਠੀਕ ਆ। ਥਾਣ ਚਾਰ ਹੀ ਆ
ਚਾਰੇ ਥਣ, ਚਾਰੇ ਵੀਰੇ, ਚਾਰੇ ਜਮਾ ਚਾਰੇ ਥਣ, ਕੋਈ ਸਾਂਖ ਫੋਟ ਨਹੀਂ।
ਠੀਕ ਆ।
ਖੀਰਾ ਬੱਚਾ ਬਿਲਕੁਲ ਕੱਚਾ।
ਠੀਕ ਆ।
ਮੰਨ ਕੇ ਚੱਲ 3 ਕੁ ਮਹੀਨੇ ਸਾਂਭਣੀ ਹੋਵੇ, ਟੀਕਾ ਲੈ ਲੂ ਬਈ ਗੌਰ ਨਾਲ, ਅਗਲਾ ਸਾਂਭਦਾ ਨਹੀਂ ਨਾ, ਆਪਾਂ ਤਾਂ ਲਿਆਉਣੇ ਆ ਬਈ। ਬੱਚਾ ਚੰਗਾ।
ਲੈ ਕਢਾ ਦੇ ਕਿਹੜਾ ਫੇਰ ਇਹਦਾ ਵੀ ਰੇਟ ਫਿਰ ਇਹਨਾਂ ਦੇ।
ਰੇਟ ਬਾਈ ਫੋਨ ਤੇ ਹੀ ਕਰ ਲਾਂਗੇ।
ਤਿੰਨਾਂ ਪਸ਼ੂਆਂ ਦੀ ਜਾਇਜ਼ ਹੀ ਹੋਣਗੇ?
ਤਿੰਨਾਂ ਦੀ ਬਾਈ। ਜਾਇਜ਼ ਹੀ ਹੋਣਗੇ ਵੀਰੇ।
ਠੀਕ ਆ।
ਇਹ ਹੈਗੀ ਆ ਦੋ ਬੱਚੀ, ਲਗਭਗ ਬਾਈ ਕਹਿੰਦਾ 9 ਕੁ ਮਹੀਨਾ ਦਾ ਜਿਹੜਾ ਬੱਚਾ ਹੋਣਾ। ਇਹ ਰੰਗ ਪ੍ਰਿੰਟ ਚਮਕਦਾ ਬੱਚੀ ਦੀ ਬਹੁਤ ਹੈਗੀ, ਜਿਵੇਂ ਲੱਤਾਂ ਦਾ ਸਿੱਧਾ ਪਾਣਾ ਖੜਨਾ ਪਾਣਾ ਮਤਲਬ ਆਪਾਂ ਕਹਿ ਦਈਏ। ਤੇ ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਉਹਦਾ ਮਨ ਖੜਨਾ ਚਾਹੀਦਾ, ਤਸੱਲੀ ਉਹ ਆਪ ਕਰ ਲੂਗਾ ਕਿ ਉਹਨੇ ਪੈਸੇ ਲਾਉਣੇ ਹੁੰਦੇ ਨੇਗੇ। ਠੀਕ ਆ ਬਾਈ, ਮੋੜ ਲਾ। ਲਗਭਗ 9 ਮਹੀਨੇ ਦਾ ਬੱਚਾ ਹੋਣਾਗਾ ਬਾਈ ਕਹਿੰਦਾ। ਥਣ ਤੁਹਾਨੂੰ ਪਹਿਲੀ ਬੱਚੀ ਦੇ ਦੂਜੀ ਬੱਚੀ ਦੇ ਚਾਰ ਚਾਰ ਹੀ ਮਿਲਣਗੇ, ਤੁਹਾਨੂੰ ਦਿਖਾ ਵੀ ਦਿੱਤੇ ਆਪਾਂ, ਠੀਕ ਆ। ਬਾਕੀ ਫੇਸ ਕੁਆਲਿਟੀ ਤੁਸੀਂ ਇਹ ਚੈੱਕ ਕਰ ਸਕਦੇ ਹੋ, ਠੀਕ ਆ। ਆ ਪਹਿਲੇ ਨੰਬਰ ਬੱਚਾ ਤੁਸੀਂ ਦੁਬਾਰਾ ਫੇਰ ਦੇਖ ਲਿਓ। ਤੇ ਹੁਣ ਦਿਖਾਉਣਾ ਆਪਾਂ ਤੁਹਾਨੂੰ ਗਾਂ 3 ਨੰਬਰ ਤੇ। ਅੱਗੇ ਅੱਗੇ ਆਪਣੇ ਕੋਲ ਗਾਂ ਹਨਾ ਬਾਈ, ਇਹ ਕੈ ਮਤਲਬ ਕੀ ਗੱਲਬਾਤ ਕੈ ਸੂਆ ਸੂੰਦੀ ਹੁਣ ਇਹ?
ਇਹ ਵੀਰੇ ਦੂਜਾ ਸੂਗੀ
ਦੂਜਾ ਸੂਗੇ, ਸੂ ਦਾ ਕਿੰਨਾ ਕੁ ਸਮਾਂ ਬਾਕੀ ਪਿਆ ਹਜੇ?
ਵੀਰੇ ਇਹਦਾ ਅਗਲੇ ਦੇ ਕਹਿਣ ਅਨੁਸਾਰ ਹਲੇ ਹਫਤਾ ਪਿਆ ਵੀਰੇ।
ਹਜੇ 27 ਤਰੀਕ ਦੀ ਵੀਡੀਓ ਆ, ਜਾਣੀ ਐ ਮਤਲਬ ਵੀ ਅਗਲੇ ਮਹੀਨੇ ਦੀ,
ਹਾਂ, ਬਾਕੀ ਲਿਆਂਦੀਆਂ ਬਾਈ ਕਹਿ ਵੀ ਨਹੀਂ ਸਕਦੇ, ਕਈ ਵਾਰੀ ਦਿਨ ਵੱਧ ਵੀ ਲੈ ਜਾਂਦੀਆਂ, ਕਈ ਵਾਰੀ ਜਲਦੀ ਸੂ ਪੈਂਦੀਆਂ, ਇਹਨਾਂ ਦਾ ਕੋਈ ਪਤਾ ਨਹੀਂ ਲਿਆਂਦੀਆਂ ਦਾ।
ਅਗਲੇ ਮਹੀਨੇ ਦੀ 4-5 ਤਰੀਕ ਤੱਕ ਜੀ ਹਫਤਾ ਪਿਆ ਹਜੇ, ਹਫਤੇ ਤੱਕ ਤਾਂ ਲੇਬਰ ਨੇ ਬਹੁਤ ਸੋਹਣਾ ਤਿਆਰ ਕਰ ਲੈਣਾ ਹੈਗਾ।
ਹਾਂ, ਦੁੱਧ 26-27 ਕਿਲੋ ਕੱਢ ਦਿੰਦੀ ਹੈ ਅਗਲੇ ਦੇ ਕਹਿਣ ਅਨੁਸਾਰ।
ਰੰਗ ਪ੍ਰਿੰਟ ਬਹੁਤ ਸੋਹਣਾ, ਲੈ ਗੇੜਾ ਖੜਾ ਦੇ ਫਿਰ।
ਬਹੁਤ ਜਾਣ ਜੂਣ ਵਾਲੀ ਵੜ
ਬਾਕੀ ਬਰੀਡ ਵਾਲੇ ਪੱਖ ਤੋਂ ਚੰਗੀ ਆ, ਥਣਾਂ ਦਾ ਗੈਪ ਤੇ ਸਾਈਜ਼ ਇਹ ਵੀ ਸੋਹਣਾ ਹੈਗਾ ਨਾ। ਬਾਕੀ ਬੱਚਿਆਂ ਦਾ ਫੇਰ ਨਿਗਾਹ ਮਾਰ ਲਿਓ ਤੇ ਗਾਂ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹੈਗੇ। ਫੇਸ ਕੁਆਲਿਟੀ ਦੀ ਵੀ ਬੜੀ ਖੂਬਸੂਰਤ ਆ ਵਹਿੜਾ। ਤੇ ਇੱਥੋਂ ਤੁਹਾਨੂੰ ਕਵੈਣੀ ਸਾਈਡ ਤੋਂ ਜਿਹੜੀ ਸਾਰੇ ਸਰੀਰ ਦੀ ਬਣਤਰ ਆ, ਉਹ ਚੈੱਕ ਕਰਾ ਦੇਣੀ, ਠੀਕ ਹੈ ਜੀ। ਆਪਾਂ ਇੱਥੋਂ ਢਿੱਲਾਂ ਢੁੱਲਾਂ ਚੈੱਕ ਕਰ ਸਕਦੇ ਹੋ, ਹਜੇ ਹਫਤੇ ਦੀ ਲਗਭਗ ਕੱਚੀ ਪਈ, ਢਿੱਲਾਂ ਢੁੱਲਾਂ ਪਾਈਆਂ। ਉਹਦਾ ਕਰਮ ਵਾਲੀ ਸੋਹਣਾ ਲੇਵਾ ਤਿਆਰ ਕਰੋ ਜਦੋਂ ਤੱਕ ਇਹਨੇ ਤਿਆਰੀ ਜਾ ਕੇ ਸੂਣਾਗਾ। ਠੀਕ ਆ ਬਾਈ, ਕਮਾਲ ਆ। ਦੁੱਧ ਕਿੰਨਾ ਕੁ ਉਮੀਦ ਕਰਦੇ ਆ ਇਸ ਵਾਰ?
ਵੀਰੇ, ਦੇ ਦੂ 26-27 ਲੀਟਰ, ਹੁਣ ਤੈਨੂੰ ਵੀ ਪਤਾ ਹੀ ਹੈ ਵੀਰੇ, ਕੱਦ ਕਾਠ ਬਹੁਤ ਹੈ।
ਬਾਕੀ ਦੁੱਧ ਨਸਲ ਨੇ ਕਢਾਉਣਾ। ਇੱਥੋਂ ਤੁਹਾਨੂੰ ਲੇਵੇ ਦੇ ਉੱਪਰ ਜਿਹੜਾ ਨਾੜਾ ਤੁਹਾਨੂੰ ਉਹ ਚੈੱਕ ਕਰਾ ਦੇਣਾ। ਤੇ ਆਹ ਦੇਖੋ ਜਿਹੜੀ ਮੇਨ ਚੀਜ਼ ਆ, ਆਹ ਚੀਜ਼ਾਂ ਦਾ ਦੁੱਧ ਕੱਢਣਾ ਹੁੰਦਾ ਹੈਗਾ। ਬਾਕੀ
ਹੂੰ ਵੀਰੇ ਠੰਡੀ ਸੀ ਲੈ ਲੈ, ਦੇਖ ਲਓ, ਜਮੇ ਨਹੀਂ ਭੋਰਾ ਹੀ ਨਹੀਂ ਲੈ।
ਠੰਡੀ ਕੋਈ ਨਹੀਂ ਨਾ ਜੇ ਮਰਜ਼ੀ।
ਬਾਕੀ ਵਾਲੇ ਬਣੂ ਬਣੂ ਬਹੁਤ
ਢਿੱਲਾਂ ਢੁੱਲਾਂ ਖਾਸਾ ਪੰਗਾ ਇਹ ਤਾਂ।
ਵਧੀਆ ਠੋਸ ਲੇਵੇ ਦੀ, ਐ ਨਹੀਂ ਵੀ ਟੁੱਟ ਮਾਜਾ ਲੇਵਾ ਬਾਈ।
ਐ ਵਧੀਆ ਗੁੰਦਮਾ ਆਰਡਰ ਤਿਆਰ ਕਰੂਗੀ।
ਹਾਂ,
ਇਹ ਹੈਗੇ ਬੈਹੜ ਮਿੱਤਰੋ 3 ਨੰਬਰ ਤੇ। ਟੋਟਲ ਬਾਈ ਕੋਲ 3 ਪਸ਼ੂ ਹੈ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਹੈਗਾ। ਮੋਬਾਈਲ ਨੰਬਰ 9872076012 ਸੰਪਰਕ ਨੰਬਰ ਹੈ। ਬੱਚੀ ਕੱਲੀ ਕੱਲੀ ਵੇਚਣੀ ਇੱਕ ਕਿਵੇਂ ਕਰਨਾ ਹੈ?
ਜੋੜਾ ਦੇ ਦਾਂਗੇ, ਉਹੋ ਜਿਹਾ ਭਾਅ ਨਾ ਦੇ ਦੇਣਾ, ਕੱਲੀ ਲੈਣੀ ਹੋਈ ਭਾਈ ਕੱਲੀ ਲੈ ਲੈ, ਜਿਵੇਂ ਜਿਹੜੀ ਫਿੱਟ ਹੋਈ, ਆਪਾਂ ਨੂੰ ਕੋਈ ਚੱਕਰ ਨਹੀਂ।
ਤਾਂ ਵੀ ਕੋਈ ਚੱਕਰ ਨਹੀਂ।
ਹਾਂ
ਚਲ ਐਂ ਜੇ ਕੋਈ ਜੋੜਾ ਲੈ ਲੂ ਇਕੱਠਾ ਕਿਰਾਏ ਕੋਈ ਸੌਖਾ ਅਗਲੇ ਨੂੰ ਵੀ।
ਹਾਂ, ਤਾਂ ਹੀ ਲੈਤੀ ਸੀ ਉਹਨਾਂ, ਵੱਡੀ ਬੱਸੀ ਵਿਕ ਗਈ ਸੀ ਬਾਈ।
ਠੀਕ ਆ। ਹਾਂ
ਤੇ ਉਹ ਕਹਿੰਦਾ ਯਾਰ ਇੱਕ ਹੋਰ ਲਿਆ ਦੇ, ਮੁੜ ਕੇ ਮੈਂ ਨੰਬਰ ਡਿਲੀਟ ਵੱਜ ਗਿਆ, ਮੁੜ ਕੇ ਆਇਆ ਨਹੀਂ। ਐਵੇਂ ਕਹਿੰਦਾ ਉਹ ਦੂਰ ਵਾਲਾ ਅਗਲਾ ਕਹਿੰਦਾ ਦੋ ਹੁਣ,
ਅੱਛਾ, ਤੂੰ ਉਹਦੀ ਖਾਤਰ ਇੱਕ ਹੋਰ ਲੈ
ਮੈਂ ਇੱਕ ਲਿਆਇਆ ਹੋਰ, ਉਹ ਕਹਿੰਦਾ ਇੱਕ ਛੋਟੀ ਜਿਹੀ ਹੋਰ ਲਿਆ ਦੇ। ਉਹ ਫਿਰ ਅਗਲਾ ਕਹਿੰਦਾ ਯਾਰ ਕਿਰਾਇਆ ਪੈਂਦਾ, ਵਿਕ ਹੀ ਜਾਣੀਆਂ, ਊਂ ਚੰਗੇ ਆ ਬੱਚੇ।
ਮੁੜ ਕੇ ਉਹ ਭੱਜ ਗਿਆ। ਚੱਲ ਕੋਈ ਗੱਲ ਨਹੀਂ, ਹੋਰ ਗਾਹਕ ਤੇ ਕਿਸੇ ਹੋਰ ਦੇ ਮਨ ਲੜ ਜੂਗਾ, ਐਡੀ ਗੱਲ ਨਹੀਂ ਹੈਗੀ। ਕਿਹੜਾ ਕੋਈ ਮਾੜੀ ਜਿਹੀ ਚੰਗੇ ਨਸਲ ਦੀਆਂ ਬੱਚੀਆਂ ਨੇਗੀਆਂ। ਸੋ ਠੀਕ ਆ ਬਾਈ, ਜਿਹੜੇ ਭਰਾ ਨੂੰ ਨਗ ਪਸੰਦ ਆਏ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।